ਮੈਂ ਸੱਚੀ ਦੱਸਾਂ ਮੈਂ ਬਹੁਤ ਇਮੋਸ਼ਨਲ ਹੋਇਆ ਜਿੱਦਾਂ ਅਕਸ਼ੇਪਾ ਜੀ ਨੇ ਪਹਿਲੀ ਵਾਰੀ ਕਿਹਾ ਕਿ ਮੈਂ ਜੱਲਿਆਂ ਵਾਲੇ ਬਾਗ ਤੱਕ ਦੀ ਫਿਲਮ ਲੋਕਾਂ ਨੇ ਦੇਖੀ ਐ ਉਸ ਤੋਂ ਬਾਅਦ ਕੀ ਹੋਇਆ ਸੀ ਇੱਕ ਬਦਲਾ ਉਦਮ ਸਿੰਘ ਨੇ ਜਾ ਕੇ ਲੰਡਨ ਦੇ ਵਿੱਚ ਲਿਆ ਸੀ ਕੈਕਸਟਨ ਹਾਲ ਦੇ ਵਿੱਚ ਔਡਵਾਇਰ ਨੂੰ ਗੋਲੀ ਮਾਰ ਕੇ ਇੱਕ ਬਦਲਾ ਇੱਥੇ ਲਿਆ ਗਿਆ ਸੀ ਇਸ ਧਰਤੀ ਨੇ ਹਲਾਤਾ ਸੀ ਸਾਰੀ ਦੁਨੀਆ ਨੂੰ ਕੋਈ ਮੰਨੇ ਜਾਂ ਨਾ ਮੰਨੇ ਇਹ ਧਰਤੀ ਅਨੇਕਾਂ ਸ਼ਹੀਦਾਂ ਦੇ ਰਤ ਨਾਲ ਰੰਗੀ ਗਈ ਸੀ ਅੱਜ ਵੀ ਇਸ ਧਰਤੀ ਦੇ ਅੰਦਰ ਸੈਂਕੜੇ ਸ਼ਹੀਦਾਂ ਦਾ ਖੂਨ ਦਫਨਾ ਹੈ ਫਿਲਮ ਤਾਂ 18 ਅਪ੍ਰੈਲ ਨੂੰ ਆਪ ਹੀ ਦੱਸੇਗੀ ਜੀ ਕੀ ਚੀਜ਼ ਹੈ थैंक यू ਸੋ ਵੈਰੀ ਮਚ ਅਕਸ਼ੇਪਾ ਜੀ ਵੀ ਆਰ ਸੋ ਗਲੈਡ ਟੂ ਹੈਵ ਯੂ ਹੇਅਰ ਅਰੇ ਉਹ ਧਰਤੀ ਹੈ ਜਿਨੇ ਸ਼ਹਾਦਤ ਦਾ ਇੱਕ ਐਸਾ ਇਨਕਲਾਬ ਲੈ ਕੇ ਆਈ ਸੀ ਦੇਸ਼ ਦੇ ਵਿੱਚ ਇਸ ਧਰਤੀ ਨੇ ਹਾਲਾਤ ਤਾਂ ਸੀ ਸਾਰੀ ਦੁਨੀਆ ਨੂੰ ਕੋਈ ਮੰਨੇ ਜਾਂ ਨਾ ਮੰਨੇ ਗੋਰੀ ਹਕੂਮਤ ਦੀ ਜੇ ਜੜ ਹਿੱਲੀ ਸੀ ਤਾਂ ਇਸ ਕਾਂਡ ਤੋਂ ਬਾਅਦ ਜੋ ਜਲ੍ਹਿਆਂਵਾਲਾ ਬਾਗ ਦੇ ਵਿੱਚ ਉਹਨਾਂ ਨੇ ਮਾਸੂਮਾਂ ਦੇ ਨਾਲ ਨਹੀਂ ਹੱਥਿਆਂ ਦੇ ਨਾਲ ਜੋ ਕੀਤਾ ਸੀ ਰਾਜ ਅਸੀਂ ਸਾਰੇ ਕਰਮਾ ਵਾਲੇ ਆ ਕਿ ਅਸੀਂ ਅੱਜ ਉਸੇ ਸਰ ਜ਼ਮੀਨ ਤੇ ਉਸੇ ਧਰਤੀ ਦੇ ਉੱਤੇ ਉਸੇ ਜਗ੍ਹਾ ਤੇ ਇਕੱਠੇ ਹੋਏ ਆ ਜਿਨ ਨੇ ਇੱਕ ਇੱਕ ਚੀਖ ਆਪਣੇ ਕੰਨਾਂ ਦੇ ਨਾਲ ਸੁਣੀ ਸੀ ਇਹ ਧਰਤੀ ਅਨੇਕਾਂ ਸ਼ਹੀਦਾਂ ਦੇ ਰਤ ਨਾਲ ਰੰਗੀ ਗਈ ਸੀ ਅੱਜ ਵੀ ਇਸ ਧਰਤੀ ਦੇ ਅੰਦਰ ਸੈਂਕੜੇ ਸ਼ਹੀਦਾਂ ਦਾ ਖੂਨ ਦਫਨ ਹੈ ਸਰੀਰ ਚਾਹੇ ਚਲੇ ਗਏ ਸੀ ਪਰ ਉਹਨਾਂ ਦਾ ਰਤ ਉਹਨਾਂ ਦੀ ਖੂਨ ਉਹਨਾਂ ਦਾ ਅੱਜ ਵੀ ਇਸ ਧਰਤੀ ਦੇ ਵਿੱਚ ਦਫਨ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਲੁਕਾਈ ਬੈਠਾ ਹੈ ਪਰ ਜਿੱਦਾ ਅਖੇਪਾ ਜੀ ਨੇ ਦੱਸਿਆ ਇਤਿਹਾਸ ਦੇ ਵੀ ਬਹੁਤ ਸਾਰੇ ਪੰਨੇ ਐਸੇ ਹੁੰਦੇ ਨੇ ਜਿਹੜੇ ਫਰੋਲੇ ਨਹੀਂ ਜਾਂਦੇ ਜਿਹੜੇ ਅਨਸੱਡ ਰਹਿ ਜਾਂਦੇ ਆ ਅਨਸੰਗ ਹੀਰੋ ਸਾਡੇ ਪੰਜਾਬ ਦੇ ਮੈਂ ਅਕਸਰ ਗੱਲ ਕਰਦਾ ਹੁੰਨਾ ਕਿ ਪੰਜਾਬ ਦੇ ਦੋ ਚਾਰ ਸ਼ਹੀਦਾਂ ਨੂੰ ਅਸੀਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਯਾਦ ਕਰਦੇ ਆ ਪਰ ਸੈਂਕੜੇ ਸ਼ਹੀਦਾਂ ਨੂੰ ਅਸੀਂ ਵਿਸਾਰ ਵੀ ਦਿੱਤਾ ਮੈਂ ਬੱਚਿਆਂ ਨੂੰ ਕਈ ਵਾਰੀ ਪੁੱਛਦਾ ਹੁੰਨਾ ਕਿ ਇੱਥੇ ਨਾਲ ਹੀ ਬਾਬਾ ਸੋਹਣ ਸਿੰਘ ਭਗਣਾ ਦਾ ਪਿੰਡ ਹੈ ਪਕਣਾ ਕਿਸੇ ਨੂੰ ਪਤਾ ਇਥੋਂ 10 ਕਿਲੋਮੀਟਰ ਦੂਰ ਨਹੀਂ ਹੋਣਾ ਬਾਬਾ ਸੋਹਨ ਸਿੰਘ ਪਕਣਾ ਦਾ ਨਹੀਂ ਲੋਕਾਂ ਨੂੰ ਪਤਾ ਕਿਸ਼ਨ ਸਿੰਘ ਗੜਗੱਜ ਨੂੰ ਲੋਕ ਭੁੱਲ ਗਏ ਬੰਤਾ ਸਿੰਘ ਸੰਘਵਾਲ ਵਰਗੇ ਹਜ਼ਾਰਾਂ ਸ਼ਹੀਦ ਨੇ ਸਾਡੇ ਜਿਨ੍ਹਾਂ ਦੇ ਨਾਮ ਹੀ ਬੱਚੇ ਹੁਣ ਸੁਣ ਰਹੇ ਹੋਣੇ ਨੇ ਵੀ ਅੱਛਾ ਇਹ ਵੀ ਲੋਕ ਸੀ ਫਿਰ ਉਹ ਕਿਦੇ ਵਾਸਤੇ ਸ਼ਹਾਦਤ ਦੇ ਗਏ ਜੇ ਸਾਨੂੰ ਉਹਨਾਂ ਦੇ ਨਾਮ ਹੀ ਨਹੀਂ ਪਤਾ ਸੋ ਮੈਂ ਅੱਜ ਉਹ ਸਬਜੈਕਟ ਨਹੀਂ ਹੈ ਕਦੇ ਉਹ ਸਬਜੈਕਟ ਤੇ ਗੱਲ ਕਰਾਂਗੇ ਪਰ ਮੈਂ ਸੱਚੀ ਦੱਸਾਂ ਕਿ ਮੈਂ ਬਹੁਤ ਇਮੋਸ਼ਨਲ ਹੋਇਆ ਜਿੱਦਾਂ ਅਕਸ਼ੇਪਾ ਜੀ ਨੇ ਪਹਿਲੀ ਵਾਰੀ ਕਿਹਾ ਕਿ ਮੈਂ ਜਲਿਆਂਵਾਲੇ ਬਾਗ ਤੱਕ ਦੀ ਫਿਲਮ ਲੋਕਾਂ ਨੇ ਦੇਖੀ ਹੈ ਉਸ ਤੋਂ ਬਾਅਦ ਕੀ ਹੋਇਆ ਸੀ ਇੱਕ ਬਦਲਾ ਉਦਮ ਸਿੰਘ ਨੇ ਜਾ ਕੇ ਲੰਡਨ ਦੇ ਵਿੱਚ ਲਿਆ ਸੀ ਕੈਕਸਟਨ ਹਾਲ ਦੇ ਵਿੱਚ ਔਡਵਾਇਰ ਨੂੰ ਗੋਲੀ ਮਾਰ ਕੇ ਇੱਕ ਬਦਲਾ ਇੱਥੇ ਲਿਆ ਗਿਆ ਸੀ ਸ਼ਹੀਦਾਂ ਦਾ ਖੂਨ ਡੋਲਿਆ ਸੀ ਉਹ ਦਾ ਬਦਲਾ ਖੂਨ ਦਾ ਬਦਲਾ ਖੂਨ ਉੱਥੇ ਲੰਡਨ 'ਚ ਹੋਇਆ ਸੀ ਇੱਥੇ ਜੋ ਸਾਡੀ ਪਾਤ੍ਰ ਰੋਲੀ ਗਈ ਸੀ ਸਾਨੂੰ ਡੀਗ੍ਰੇਡ ਕੀਤਾ ਗਿਆ ਸੀ ਉਸ ਡੀਗ੍ਰੇਸ਼ਨ ਦਾ ਬਦਲਾ ਵੀ ਇੱਕ ਬਹੁਤ ਹੀ ਕਮਾਲ ਦੀ ਸ਼ਖਸੀਅਤ ਜਿੰਨਾ ਬਾਰੇ ਸਾਨੂੰ ਵੀ ਨਹੀਂ ਪਤਾ ਅਸੀਂ ਨਾ ਤਾਂ ਕਦੇ ਪੜਿਆ ਨਾ ਸਾਨੂੰ ਕਦੇ ਦੱਸਿਆ ਗਿਆ ਔਰ ਜਦੋਂ ਪੁਰਾਣਾ ਜੱਲਿਆਂ ਵਾਲਾ ਬਾਗ ਦਾ ਸਟਰਕਚਰ ਸੀ ਇੱਥੇ ਉਹ ਉਹਨਾਂ ਦਾ ਲੱਗਾ ਹੁੰਦਾ ਸੀ ਇੱਕ ਪੂਰਾ ਜ਼ਿਕਰ ਸਰ ਸ਼ੰਕਰਨ ਨਾਇਰ ਜੀ ਸਰ ਸ਼ੰਕਰਨ ਨਾਇਰ ਇੱਕ ਉਹ ਹਸਤੀ ਜਿਨੇ ਇਸ ਚੀਜ਼ ਦਾ ਉਰਾ ਮਨ ਆਇਆ ਕਿ ਤੁਸੀਂ ਜੋ ਵੀ ਕਰਦੇ ਹੋ ਠੀਕ ਹੈ ਸਰਕਾਰਾਂ ਚੱਲਦੀਆਂ ਹਕੂਮਤ ਚੱਲਦੀ ਹੈ ਪਰ ਤੁਸੀਂ ਸਾਡੀ ਅਜ਼ਮਤ ਦੇ ਅਜ਼ਮਤ ਨੂੰ ਹੱਥ ਪਾਇਆ ਸਾਡੇ ਮਾਸੂਮ ਲੋਕਾਂ ਦੀ ਇੱਜ਼ਤ ਦੇ ਗਲਮੇ ਨੂੰ ਫੜਿਆ ਤੁਸੀਂ ਉਸ ਬੇਪਤੀ ਦਾ ਬੇਹਰਮਤੀ ਦਾ ਉਸ ਕਤਲੋਗਾਰਦ ਦਾ ਜੇ ਬਦਲਾ ਕਿਸੇ ਨੇ ਕੋਰਟ ਚ ਜਾ ਕੇ ਸੰਵਿਧਾਨਕ ਢੰਗ ਦੇ ਨਾਲ ਕਾਨੂੰਨੀ ਢੰਗ ਦੇ ਨਾਲ ਕਨਸਟੀਚਿਊਸ਼ਨਲ ਢੰਗ ਦੇ ਨਾਲ ਲਿਆ ਸੀ ਕਿ ਉਹ ਸਰ ਸੰਕਰਨ ਨਾਇਰ ਨੇ अच्छा जे किसे नु पहले सर शंकरन नायर ਦਾ ਪਤਾ ਸੀ ਤਾਂ ਹੱਥ ਖੜੇ ਕਰਕੇ ਦੱਸ ਦਿਓ ਝੂਠ ਹੱਥ ਨਾ ਖੜਾ ਕਰਿਓ ਜੇ ਕਿਸੇ ਨੂੰ ਪਤਾ ਸੀ ਤਾਂ ਦੱਸ ਦਿਓ ਨਹੀਂ ਇੱਕ ਸਰ ਦੇਖੋ ਤੁਸੀਂ ਤਾਂ ਇੱਥੇ ਸੈਕਟਰੀ ਹੋ ਜੀ ਤੁਹਾਨੂੰ ਨਹੀਂ ਪਤਾ ਹੋਏਗਾ ਨਾ ਤੁਸੀਂ ਇੱਥੇ ਹੋਵੋਗੇ ਕਿਉਂ ਕਿਤੇ ਤੁਹਾਨੂੰ ਦੁਕਾਨ ਖੋਲ ਲੈਣੀ ਚਾਹੀਦੀ ਦਹੀਂ ਭੱਲਿਆਂ ਦੀ ਕਿਤੇ ਤੁਹਾਨੂੰ ਤਾਂ ਪਤਾ ਹੈ ਸਰ ਇਹ ਤਾਂ ਮਾਲਕ ਮੈਂ ਗੱਲ ਪਬਲਿਕ ਦੀ ਕਰ ਰਿਹਾ ਕਿ ਇਹਨਾਂ ਨੂੰ ਪਤਾ ਨਹੀਂ ਕਿਸੇ ਨੂੰ ਇਹ ਕਿੰਨੇ ਅਫਸੋਸ ਦੀ ਗੱਲ ਹੈ ਕਿ ਕੋਈ ਬੰਦਾ ਇਸ ਧਰਤੀ ਲਈ ਲੜਿਆ ਕੋਈ ਬੰਦਾ ਆਪਣੇ ਅਣਖ ਦੇ ਵਾਸਤੇ ਕੋਰਟ ਰੂਮ ਦੇ ਵਿੱਚ ਜਾ ਕੇ ਪੂਰੀ ਹਕੂਮਤ ਦੇ ਨਾਲ ਢਿੱਡ ਗਿਆ ਪਰ ਸਾਨੂੰ ਉਹਦਾ ਪਤਾ ਨਹੀਂ ਸੀ ਸੋ 18 ਅਪ੍ਰੈਲ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਸਰ ਸੰਕਰਨ ਨਾਇਰ ਕੌਣ ਸੀ ਕਿੱਥੋਂ ਆਏ ਸੀ ਕਿਵੇਂ ਉਹ ਸਾਰੀ ਹਕੂਮਤ ਦੇ ਨਾਲ ਢਿੱਡ ਗਏ ਸੀ ਸੋ ਥੈਂਕ ਯੂ ਸੋ ਵੈਰੀ ਮਚ ਅਕਸ਼ੇਪਾ ਜੀ ਫਾਰ ਬ੍ਰਿੰਗਿੰਗ ਸੱਚ ਅ ਵੰਡਰਫੁਲ ਸਬਜੈਕਟ ਸਰ ਸੰਕਰਨ ਨਾਇਰ ਨੂੰ ਪਬਲਿਕ ਦੇ ਵਿੱਚ ਲੈ ਕੇ ਆਉਣ ਲਈ ਪਬਲਿਕ ਦੇ ਸਾਹਮਣੇ ਉਸ ਕਿਰਦਾਰ ਨੂੰ ਦੁਬਾਰਾ ਜ਼ਿੰਦਾ ਕਰਨ ਲਈ ਬਹੁਤ ਸ਼ੁਕਰੀਆ ਭਾਜੀ ਥੈਂਕ ਯੂ ਸੋ ਵੈਰੀ ਮਚ